ਜਲੰਧਰ ਨਜ਼ਦੀਕ ਭਾਖੜਾ ਨਹਿਰ ਦੇ ਵਿੱਚ ਇੱਕ ਬਜ਼ੁਰਗ ਜੋੜਾ ਕਾਰ ਸਮੇਤ ਨਹਿਰ ਦੇ ਵਿੱਚ ਡਿੱਗਿਆ, ਜਿਸ ਤੋਂ ਬਾਅਦ ਤੁਸੀਂ ਦੇਖੋ ਆਪਣੀ ਜਾਨ ਬਚਾਉਣ ਲਈ ਲੋਕਾਂ ਨੂੰ ਕਾਰ ਦੇ ਵਿੱਚ ਬੈਠੇ ਆਵਾਜ਼ਾਂ ਮਾਰਦਾ ਰਿਹਾ। ਤਾਂ ਨਜ਼ਦੀਕ ਤੋਂ ਦੱਸਿਆ ਜਾ ਰਿਹਾ ਕਿ ਪੰਜਾਬੀ ਗਾਇਕ ਅਤੇ ਗੀਤਕਾਰ Vicky Dhaliwal, ਜੋ ਕਿ ਜਲੰਧਰ ਵਾਲੇ ਪਾਸੇ ਆਪਣਾ ਸ਼ੋਅ ਲਗਾਉਣ ਵਾਸਤੇ ਜਾ ਰਹੇ ਸੀ, ਪਰ ਜਦੋਂ ਬਜ਼ੁਰਗ ਜੋੜੇ ਨੇ ਮਦਦ ਲਈ ਆਵਾਜ਼ਾਂ ਮਾਰੀਆਂ ਤਾਂ Vicky Dhaliwal ਆਪਣੇ ਮਿੱਤਰਾਂ ਸਮੇਤ ਇਸ ਬਜ਼ੁਰਗ ਜੋੜੇ ਦੀ ਜਾਨ ਬਚਾਉਣ ਦੇ ਵਿੱਚ ਲੱਗ ਗਏ, ਜਿਸ ਤੋਂ ਬਾਅਦ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਅੱਗ ਤਰ੍ਹਾਂ ਵਾਇਰਲ ਹੋਈ ਹੈ। ਦੱਸ ਦਿੰਦੇ ਹਾਂ, ਪੰਜਾਬੀ ਗਾਇਕ ਅਤੇ ਗੀਤਕਾਰ Vicky Dhaliwal ਪੰਜਾਬੀ ਸੰਗੀਤਕ ਖੇਤਰ ਵਿੱਚ ਆਪਣੇ ਲਿਖੇ ਅਤੇ ਗਾਏ ਹਿੱਟ ਗੀਤਾਂ ਨਾਲ ਨਿਰੰਤਰ ਚਰਚਾਵਾਂ ਵਿੱਚ ਰਹਿੰਦੇ ਨੇ। ਪਰ ਅੱਜ Vicky Dhaliwal ਸੰਗੀਤ ਤੋਂ, ਗਾਇਕੀ ਤੋਂ ਹਟ ਕੇ ਇੱਕ ਇਨਸਾਨੀਅਤ ਦੇ ਨੇਕ ਕਾਰਜ ਨਾਲ ਹਰ ਪਾਸੇ ਚਰਚਾ ਵਿੱਚ ਆ ਗਏ ਨੇ। ਦੱਸ ਦਈਏ ਕਿ Vicky Dhaliwal ਆਪਣੇ ਸ਼ੋਅ ਤੇ ਜਾਂਦਿਆਂ ਜਲੰਧਰ ਨੇੜੇ ਭਾਖੜਾ ਨਹਿਰ ਵਿੱਚ ਕਾਰ ਸਮੇਤ ਡਿੱਗੇ ਬਜ਼ੁਰਗ ਜੋੜੇ ਦੀ ਜਾਨ ਬਚਾਉਣ ਦੇ ਵਿੱਚ ਲੱਗੇ ਹੋਏ ਸੀ, ਤਾਂ ਕਿਸੇ ਵਿਅਕਤੀ ਨੇ ਨਜ਼ਦੀਕ ਤੋਂ ਵੀਡੀਓ ਬਣਾਈ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ। ਲੋਕਾਂ ਅਤੇ ਪ੍ਰਸ਼ੰਸਕਾਂ ਵੱਲੋਂ ਲਗਾਤਾਰ ਇਸ ਵੀਡੀਓ ਦੇ ਵਿੱਚ ਕੀਤੇ ਗਏ ਨੇਕ ਕਾਰਜ ਨੂੰ ਲੈ ਕੇ Vicky Dhaliwal ਨੂੰ ਲੋਕ ਦੁਆਵਾਂ ਦੇ ਰਹੇ ਨੇ। ਤਾਂ ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਕਿਵੇਂ ਬਜ਼ੁਰਗ ਜੋੜੇ ਦੀ ਜਾਨ ਬਚਾ ਰਹੇ ਨੇ ਪੰਜਾਬੀ ਗਾਇਕ। ਤਾਂ ਹਰ ਬੰਦੇ ਨੂੰ ਇਨਸਾਨੀ ਤੌਰ ਦੇ ਅੱਜ ਕੱਲ੍ਹ ਮੁਸ਼ਕਲ ਸਮੇਂ ਦੇ ਵਿੱਚ ਅਗਰ ਕੋਈ ਵਿਅਕਤੀ ਹੈ, ਭਾਵੇਂ ਕਿਸੇ ਵੀ ਸਮੇਂ ਕਿਸੇ ਨੂੰ ਕੋਈ ਹੈਲਪ ਦੀ ਲੋੜ ਹੋਵੇ ਤਾਂ ਜ਼ਰੂਰ ਅੱਗੇ ਆਇਆ ਕਰੋ। ਤਾਂ ਪੰਜਾਬੀ ਗਾਇਕ ਨੇ ਆਪਣੇ ਸ਼ੋਅ ਨੂੰ ਨਹੀਂ ਦੇਖਿਆ, ਸਭ ਤੋਂ ਪਹਿਲਾਂ ਇਸ ਬਜ਼ੁਰਗ ਜੋੜੇ ਦੀ ਜਾਨ ਬਚਾਉਣ ਦੇ ਵਿੱਚ ਲੱਗ ਗਏ ਨੇ। ਇਹ ਤਾਂ ਵੱਡੀ ਖਬਰ ਹੈ, ਵੱਧ ਤੋਂ ਵੱਧ ਤੁਹਾਨੂੰ ਵੀ ਸ਼ੇਅਰ ਕਰਨੀ ਪਵੇਗੀ, ਕਿਉਂਕਿ ਜਿਸ ਤਰੀਕੇ ਨਾਲ ਪੰਜਾਬੀ ਗਾਇਕ ਨੇ ਬਹੁਤ ਵੱਡਾ ਦਿਲ ਦਿਖਾਇਆ, ਨਹੀਂ ਤਾਂ ਅਗਲਾ ਆਪਣੇ ਸ਼ੋਅ ਵੱਲ ਨੂੰ ਨਿਕਲ ਜਾਂਦਾ ਹੈ। ਪਰ ਸ਼ੋਅ ਤਾਂ ਘੰਟਾ ਅੱਧਾ ਘੰਟਾ ਬਾਅਦ ਚ ਵੀ ਲੱਗ ਸਕਦਾ ਸੀ, ਪਰ ਤੁਸੀਂ ਦੇਖੋ ਕਿ ਪੰਜਾਬੀ ਗਾਇਕ ਨੇ ਇਹੀ ਸੋਚ ਕੇ ਇਸ ਬਜ਼ੁਰਗ ਜੋੜੇ ਦੀ ਜਾਨ ਬਚਾਈ ਹੈ। ਇਸ ਬਜ਼ੁਰਗ ਜੋੜੇ ਦੀ ਜਾਨ ਬਚਾਉਂਦਿਆਂ ਸਮੇਂ ਬਣੀ ਵੀਡੀਓ ਸੋਸ਼ਲ ਮੀਡੀਆ ਉੱਤੇ ਅੱਗ ਤਰ੍ਹਾਂ ਵਾਇਰਲ ਹੋਈ, ਜਿਸ ਤੋਂ ਬਾਅਦ ਲਗਾਤਾਰ ਲੋਕ ਇਸ ਵੀਡੀਓ ਨੂੰ ਹੋਰ ਅੱਗੇ ਵਾਇਰਲ ਕਰ ਰਹੇ ਨੇ ਕਿ ਹੋਰ ਵੀ ਜਿਹੜੇ ਗਾਇਕ ਨੇ ਜਾਂ ਆਮ ਲੋਕ ਨੇ, ਐਦਾਂ ਦੀਆਂ ਵੀਡੀਓ ਵੇਖ ਕੇ ਲੋਕਾਂ ਦੀ ਮਦਦ ਲਈ ਅੱਗੇ ਆ ਸਕਣ। ਤੁਸੀਂ ਵੀ ਇਸ ਵੀਡੀਓ ਨੂੰ ਗੌਰ ਨਾਲ ਵੇਖਿਓ ਕਿਵੇਂ Vicky Dhaliwal ਨੇ ਆਪਣੇ ਕੱਪੜੇ ਨਹੀਂ ਵੇਖੇ, ਆਪਣਾ ਸਰੀਰ ਨਹੀਂ ਵੇਖਿਆ, ਤਾਂ ਮਦਦ ਲਈ ਅੱਗੇ ਆ ਗਏ। ਤੁਸੀਂ ਦੇਖੋ ਕਿਵੇਂ ਲੱਕ ਲੱਕ ਪਾਣੀ ਨਹਿਰ ਦੇ ਵਿੱਚ ਸੀ, ਬੇਕਾਬੂ ਹੋ ਗਈ ਸੀ ਕਾਰ, ਜਿਸ ਤੋਂ ਬਾਅਦ ਜਾ ਕੇ ਨਹਿਰ ਦੇ ਵਿੱਚ ਡਿੱਗੀ ਹੈ। ਪਰ Vicky Dhaliwal ਨੇ ਬੜਾ ਆਪਣਾ ਵੱਡਾ ਦਿਲ ਦਿਖਾ ਕੇ ਜਿਹੜੇ ਬਜ਼ੁਰਗ ਜੋੜੇ ਦੀ ਜਾਨ ਬਚਾਈ ਹੈ।
ਯਾਰ ਕੁੱਦੀ ਇੱਥੇ ਹੀ।
ਹਾਂ, ਇਹ ਸੱਟ ਵੱਜੀ ਮਾਤਾ ਦੇ।
ਮਾਤਾ ਨੂੰ ਸੱਟ ਲੱਗੀ ਆ ਨਾ।
ਉਹ ਅੱਗੇ ਵੱਜੀ।
ਕੋਈ ਨਾ, ਜੇ ਤਾਂ ਹੌਸਲਾ ਦੇਤਾ ਤਾਂ ਕੁਛ ਨਹੀਂ ਹੁੰਦਾ, ਜੇ ਮਾੜਾ ਜਿਹਾ ਢਿੱਲਾ ਪਾਤਾ ਮਾਤਾ ਕਿਤਾ ਊਂ ਠੰਡੇ ਪਾਣੀ ਚ ਆ ਵਿਚਾਰੀ। ਹਾਂ।
ਲੈ ਵੀ ਹੋਣਗੇ ਨਾ।
ਲਾ ਲਾ ਜੋੜਾ, ਲਾ ਲਾ ਜੋੜੇ ਦੇ ਲਾ ਲਾ ਬੂਟਾ ਨਾ।
ਪਿੱਛੋਂ ਤੱਕ।